ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੂਰੇ ਸੰਸਾਰ ਭਰ ਦੇ ਅੰਦਰ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲੇ ਸਿੱਖ ਜਾਂ ਹੋਰ ਲੋਕ ਵੱਸਦੇ ਨੇ, ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਗੁਰਪੁਰਬ ਦਿਹਾੜਾ ਬਹੁਤ ਹੀ ਸ਼ਰਧਾ, ਭਾਵਨਾ, ਪਿਆਰ, ਸਤਿਕਾਰ ਸਹਿਤ ਮਨਾਇਆ ਗਿਆ ਹੈ। ਸਾਡੇ ਗੁਰੂ ਘਰ ਵਿਖੇ ਵੀ ਬੜੀ ਭਾਵਨਾ ਦੇ ਨਾਲ ਸਵੇਰ ਦੇ ਸਮੇਂ ਦੀਵਾਨ ਸਜੇ, ਕਥਾ ਵਿਚਾਰਾਂ ਹੋਈਆਂ, ਕੀਰਤਨ ਹੋਏ ਔਰ ਆਪਾਂ ਨੇ ਜਿਹੜੀ ਇਤਿਹਾਸ ਦੀ ਵਿਚਾਰ ਸੀ, ਉਹ ਸਵੇਰ ਦੇ ਦੀਵਾਨ ਦੇ ਅੰਦਰ ਕੀਤੀ ਹੈ। ਹੁਣ ਕੁਝ ਕੁ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਨਤਾ ਦੇ ਪ੍ਰਤੀ ਆਪ ਜੀ ਦੇ ਨਾਲ ਵਿਚਾਰ ਦੀ ਸਾਂਝ ਕਰਨੀ ਹੈ ਕਿ ਜੋ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ, ਉਹ ਸਭਨਾਂ ਦੇ ਵਾਸਤੇ ਸਾਂਝੀ ਹੈ। ਸਭੈ ਸਾਂਝੀਵਾਲ ਸਦੈਣ ਕੋਇ ਨਾ ਦਿਸੇ ਬਾਹਰਾ ਜੀਉ। ਇਹ ਉਪਦੇਸ਼ ਗੁਰਬਾਣੀ ਬਖਸ਼ਿਸ਼ ਕਰਦੀ ਹੈ। ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚਹੁ ਵਰਨਾ ਕੋ ਸਾਂਝਾ। ਗੁਰਮੁਖ ਨਾਮ ਜਪੇ ਉਧਰੈ ਸੋ ਕਲ ਮੈਂ ਘਟ ਘਟ ਨਾਨਕ ਮਾਝਾ। ਸਭ ਤੋਂ ਪਹਿਲਾਂ ਤਾਂ ਇਹ ਗੁਰੂ ਸਾਹਿਬਾਨਾਂ ਦਾ ਸਾਡੇ ਉੱਤੇ ਬਹੁਤ ਵੱਡਾ ਪਰਉਪਕਾਰ ਹੈ, ਤਰਸ ਹੈ, ਉਹਨਾਂ ਦੀ ਦਿਆਲਤਾ ਹੈ ਕਿ ਦੁਨੀਆ ਦਾ ਵਾਹਦ ਇੱਕ ਐਸਾ ਗ੍ਰੰਥ ਜਿਸ ਨੂੰ ਉਸ ਗ੍ਰੰਥ ਦੇ ਰਚਨਾਕਾਰਾਂ ਨੇ ਜਾਂ ਬਾਣੀਕਾਰਾਂ ਨੇ ਆਪਣੇ ਹੱਥੀਂ ਆਪਣੀ ਦੇਖ ਰੇਖ ਦੇ ਅੰਦਰ ਤਿਆਰ ਕਰਵਾਇਆ ਔਰ ਉਸ ਗ੍ਰੰਥ ਨੂੰ ਗੁਰੂ ਦਾ ਰੁਤਬਾ ਦਿੱਤਾ, ਉਸ ਗ੍ਰੰਥ ਨੂੰ ਪ੍ਰਕਾਸ਼ਮਾਨ ਕੀਤਾ। ਦੁਨੀਆ ਭਰ ਦੇ ਜਿੰਨੇ ਵੀ ਬਾਕੀ ਧਾਰਮਿਕ ਗ੍ਰੰਥ ਨੇ, ਉਹ ਜਿਨ੍ਹਾਂ ਪੈਗੰਬਰਾਂ ਦੇ, ਜਿਨ੍ਹਾਂ ਰੱਬੀ ਰੂਹਾਂ ਦੇ ਬੋਲ ਉਹਨਾਂ ਗ੍ਰੰਥਾਂ ਦੇ ਅੰਦਰ ਮੌਜੂਦ ਨੇ, ਉਹਨਾਂ ਦੇ ਜੀਵਨ ਕਾਲ ਔਰ ਗ੍ਰੰਥ ਦੀ ਰਚਨਾ ਕਾਲ ਦੇ ਅੰਦਰ ਬਹੁਤ ਵੱਡਾ ਅੰਤਰ ਹੈ। ਭਾਵ ਕਿ ਉਹ ਜਿਹੜੇ ਗ੍ਰੰਥ ਨੇ, ਉਹਨਾਂ ਰੱਬੀ ਪਿਆਰਿਆਂ ਦੇ ਸਮੇਂ ਤੋਂ ਬਹੁਤ ਪਿੱਛੋਂ ਜਾ ਕਰਕੇ ਹੋਂਦ ਦੇ ਅੰਦਰ ਆਏ। ਵਾਹਦ ਗੁਰੂ ਗ੍ਰੰਥ ਸਾਹਿਬ ਜੀ ਐਸੇ ਗ੍ਰੰਥ ਨੇ ਜਿਨ੍ਹਾਂ ਦੀ ਰਚਨਾ, ਜਿਨ੍ਹਾਂ ਦਾ ਸੰਪਾਦਨ, ਇਹ ਸਭ ਕੁਝ ਗੁਰੂ ਸਾਹਿਬਾਨ ਆਪਣੀ ਦੇਖ ਰੇਖ ਦੇ ਅੰਦਰ ਕਰਾ ਕਰਕੇ ਗਏ ਨੇ। ਔਰ ਵਾਹਦ ਦੁਨੀਆ ਦੇ ਐਸੇ ਗ੍ਰੰਥ ਜਿਨ੍ਹਾਂ ਨੂੰ ਗੁਰੂ ਹੋਣ ਦਾ ਮਾਣ ਪ੍ਰਾਪਤ ਹੋਇਆ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅੰਦਰ ਜੋ ਉਸ ਸਮੇਂ ਇਸ ਭਾਰਤ ਵਰਸ਼ ਦੇ ਅੰਦਰ ਪ੍ਰਮੁੱਖ ਧਰਮ ਸਨ, ਇਸਲਾਮ ਮਤ ਸੀ, ਹਿੰਦੂ ਮਤ ਸੀ ਜਾਂ ਸਿੱਖ ਮਤ ਸੀ, ਸਭਨਾਂ ਦੀ ਜਿਹੜੀ ਬਾਣੀ ਹੈ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਮੌਜੂਦ ਹੈ। ਔਰ ਇਸੇ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ, ਉਸ ਨੂੰ ਕੋਈ ਵੀ ਪੜ੍ਹੇ, ਕੋਈ ਵੀ ਸੁਣੇ, ਕੋਈ ਵੀ ਗਾਵੇ, ਇਸ ਦੇ ਅੰਦਰ ਕੋਈ ਬੰਦਿਸ਼ ਨਹੀਂ ਹੈ। ਇੱਕ ਮਰਿਆਦਾ ਹੈ, ਇੱਕ ਸਤਿਕਾਰ ਹੈ, ਉਸ ਨੂੰ ਫੋਲੋ ਕਰਨਾ ਬੜਾ ਜ਼ਰੂਰੀ ਹੈ। ਔਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅੰਦਰ ਉਹ ਪਰਮਾਤਮਾ ਦੇ ਬਹੁਤਾਂਤ ਜਿਹੜੇ ਨਾਮ ਨੇ ਉਹ ਆਏ ਨੇ ਔਰ ਹਰ ਇੱਕ ਨਾਮ ਸਤਿਕਾਰਤ ਹੈ। ਚਾਹੇ ਉਹ ਨਾਮ ਕੁਰਾਨ ਸ਼ਰੀਫ ਦੇ ਅੰਦਰ ਆਏ, ਚਾਹੇ ਉਹ ਨਾਮ ਪਹਿਲਾਂ ਹਿੰਦੂ ਮਤ ਦੇ ਗ੍ਰੰਥਾਂ, ਵੇਦਾਂ, ਸਿਮਰਤੀਆਂ, ਸ਼ਾਸਤਰਾਂ ਦੇ ਅੰਦਰ ਆਏ, ਹਰ ਇੱਕ ਨਾਮ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਪ੍ਰਵਾਨਿਤ ਕੀਤਾ ਹੈ। ਬਲਕਿ ਸਾਹਿਬ ਜੀ ਦੇ ਇਹ ਬੋਲ ਨੇ, ਸਿਰ ਨਾਨਕ ਲੋਕਾ ਪਾਵ ਹੈ, ਬਲਿਹਾਰੇ ਜਾਉ ਜੇਤੇ ਤੇਰੇ ਨਾਮ ਹਨ। ਮੈਂ ਹਰ ਇੱਕ ਨਾਮ ਤੋਂ ਕੁਰਬਾਨ ਜਾਂਦਾ ਹਾਂ, ਇੱਥੇ ਕੋਈ ਵਿਤਕਰਾ ਨਹੀਂ। ਔਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਜਿੱਥੇ ਸਰਬ ਸਾਂਝੀਵਾਲਤਾ ਦੀ ਗੱਲ ਕੀਤੀ, ਉੱਥੇ ਜਦੋਂ ਅਰਦਾਸ ਕੀਤੀ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੇ ਤਿੱਤੈ ਲੇਹੁ ਉਬਾਰ। ਸਾਰੇ ਜਗਤ ਜਲੰਦੇ ਦੀ ਗੱਲ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਕੀਤੀ। ਇਹ ਨਹੀਂ ਆਖਿਆ ਵੀ ਕੇਵਲ ਇਹ ਜਿਹੜੇ ਸਿੱਖ ਨੇ, ਜਿਹੜੇ ਤੁਹਾਨੂੰ ਮੰਨਦੇ ਨੇ, ਕੇਵਲ ਇਹਨਾਂ ਦਾ ਤੁਸੀਂ ਇਹ ਵਾਹਿਗੁਰੂ ਜੀ ਭਲਾ ਕਰਨਾ ਹੈ। ਨਹੀਂ, ਸਾਰੇ ਜਗਤ ਦਾ ਭਲੇ ਦੀ ਅਰਦਾਸ ਹੈ। ਇਸੇ ਅਰਦਾਸ ਦੇ ਵਿੱਚੋਂ ਹੀ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ ਹੀ ਸਾਡੀ ਅਰਦਾਸ ਦੇ ਬੋਲ ਨਿਕਲਦੇ ਨੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਜੋ ਸਰਬੱਤ ਦਾ ਭਲਾ ਗੁਰਸਿੱਖ ਸਿੱਖ ਨਿਤਾ ਪ੍ਰਤੀ ਮੰਗਦਾ ਹੈ, ਇਹ ਗੁਰਬਾਣੀ ਦਾ ਸਿਧਾਂਤ ਹੈ। ਔਰ ਜਦੋਂ ਅਸੀਂ ਦੂਸਰੇ ਕੁਝ ਗ੍ਰੰਥਾਂ ਦੀ ਬਾਬਤ ਜਾਂ ਧਰਮਾਂ ਦੀ ਬਾਬਤ ਪੜ੍ਹਦੇ ਹਾਂ, ਖਾਸ ਤੌਰ ਤੇ ਜਿਸ ਧਰਮ ਦਾ ਅੱਜ ਦੁਨੀਆ ਦੇ ਅੰਦਰ ਸਭ ਤੋਂ ਵੱਧ ਬੋਲਬਾਲਾ ਹੈ, ਉਹ ਆਪ ਕਹਿੰਦੇ ਨੇ ਵੀ ਹਜ਼ਰਤ ਈਸਾ ਜੀ, ਉਹਨਾਂ ਦੇ ਅੰਦਰ ਸਫਾ ਸੀ ਵੀ ਜਿਹੜਾ ਕੋਈ ਉਹਨਾਂ ਦਾ ਆ ਕਰਕੇ ਦਾਮਨ ਪਕੜਦਾ ਸੀ, ਉਹਦੇ ਰੋਗ ਕੱਟੇ ਜਾਂਦੇ ਸਨ। ਪਰ ਇੱਕ ਦਿਨ ਉਹਨਾਂ ਦਾ ਕਿਸੇ ਨੇ ਆ ਕਰਕੇ ਦਾਮਨ ਫੜਿਆ। ਉਹ ਹਜ਼ਰਤ ਈਸਾ ਜੀ ਦੇ ਮੱਤ ਨੂੰ ਮੰਨਣ ਵਾਲੇ ਨਹੀਂ ਸਨ।
ਤੇ ਈਸਾ ਜੀ ਕਹਿਣ ਲੱਗੇ ਵੀ ਇਹ ਕਿਸ ਨੇ ਮੇਰੇ ਪੱਲੇ ਨੂੰ ਪਕੜਿਆ ਹੈ? ਮੇਰੇ ਅੰਦਰ ਜਿਹੜੀ ਰੋਗਾਂ ਨੂੰ ਮਿਟਾਉਣ ਦੀ ਸ਼ਕਤੀ ਹੈ, ਉਹ ਖਤਮ ਹੁੰਦੀ ਜਾ ਰਹੀ ਹੈ। ਤੇ ਇੱਕ ਮਾਂ ਨੇ ਪੁਕਾਰ ਕਰਕੇ ਆਖਿਆ ਸੀ ਵੀ ਮੇਰੀ ਬੱਚੀ ਬਿਮਾਰ ਹੈ, ਤੁਸੀਂ ਇਸ ਬੱਚੀ ਤੇ ਤਰਸ ਕਰੋ। ਤੇ ਉਸ ਪੈਗੰਬਰ ਦੇ ਅੱਗੋਂ ਬੋਲ ਸਨ ਕਿ ਮੈਂ ਮਨੁੱਖਾਂ ਦਾ ਪ੍ਰਸ਼ਾਦ ਕੁੱਤਿਆਂ ਨੂੰ ਨਹੀਂ ਪਾ ਸਕਦਾ। ਉਹਨੇ ਆਖਿਆ ਵੀ ਇਹਨਾਂ ਦਾ ਜੂਠਾ ਹੀ ਦੇ ਦੇਵੋ, ਪਰ ਉਹਨੇ ਇਨਕਾਰ ਕਰ ਦਿੱਤਾ। ਪਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅੰਦਰ ਸਰਬੱਤ ਦਾ ਭਲਾ ਹੈ। ਇੱਥੇ ਕੋਈ ਮੇਰ ਤੇਰ ਨਹੀਂ, ਇੱਥੇ ਕੋਈ ਧਰਮ ਜਾਤ ਦਾ ਕੋਈ ਵਿਤਕਰਾ ਨਹੀਂ। ਇੱਥੇ ਰਾਮ ਵੀ ਪ੍ਰਵਾਨ ਹੈ, ਇੱਥੇ ਰਹੀਮ ਵੀ ਪ੍ਰਵਾਨ ਹੈ। ਬਸ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਸਮਝਣ ਦੀ ਜ਼ਰੂਰਤ ਹੈ, ਕਿਉਂਕਿ ਇੱਥੇ ਭਗਤ ਫਰੀਦ ਜੀ ਦੇ ਰੂਪ ਦੇ ਅੰਦਰ ਇੱਕ ਮੁਸਲਮਾਨ ਵੀ ਬੈਠਾ ਹੈ, ਇਸਲਾਮ ਨੂੰ ਮੰਨਣ ਵਾਲਾ ਵੀ ਬੈਠਾ ਹੈ। ਔਰ ਇੱਥੇ ਹਿੰਦੂ ਮਤ, ਅੱਗੋਂ ਉਹਨਾਂ ਦੇ ਚਾਰ ਵਰਨ ਨੇ, ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ। ਇਹ ਵਰਨਾਂ ਦੀ ਵਿਚਾਰਧਾਰਾ ਵੀ ਆਪਸ ਦੇ ਅੰਦਰ ਨਹੀਂ ਮਿਲਦੀ, ਪਰ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਇਹ ਬਖਸ਼ਿਸ਼ ਹੈ ਕਿ ਚਾਰੇ ਵਰਨਾਂ ਦੇ ਲੋਕਾਂ ਦੀ ਜਿਹੜੀ ਬਾਣੀ ਸੀ, ਮਨੁੱਖਾਂ ਦੀ ਬਾਣੀ, ਇਸ ਪਾਵਨ ਗ੍ਰੰਥ ਦੇ ਅੰਦਰ ਦਰਜ ਹੈ। ਇੱਥੇ ਬ੍ਰਾਹਮਣ ਵੀ ਹੈ, ਇੱਥੇ ਖੱਤਰੀ ਵੀ ਹੈ, ਇੱਥੇ ਸ਼ੂਦ ਵੀ ਹੈ, ਇੱਥੇ ਵੈਸ਼ ਵੀ ਹੈ। ਇਸੇ ਕਰਕੇ ਚਰਨ ਸਿੰਘ ਸਫਰੀ ਜੀ ਨੇ ਬੋਲ ਲਿਖੇ ਸਨ, ਗੁਰੂ ਗ੍ਰੰਥ ਦੀ ਜੋਤੀ ਹੈ ਜਿਸ ਦਾ ਖੂਬ ਨਜ਼ਾਰਾ ਹੈ, ਇੱਕ ਪਾਸੇ ਇੱਕ ਸਫੇ ਤੇ ਨਾਨਕ ਬੈਠਾ ਹੈ, ਦੂਜੇ ਰਵਿਦਾਸ ਪਿਆਰਾ ਹੈ। ਇੱਥੇ ਸੋਨਾ ਬਣ ਕੇ ਉੱਗ ਰਹੀਆਂ ਲਿਖਤਾਂ ਨੇ ਸ਼ੇਖ ਫਰੀਦ ਦੀਆਂ, ਇੱਥੇ ਕਲੀਆਂ ਬਣ ਕੇ ਮਹਿਕਦੀਆਂ ਸਦਨੇ ਦੀ ਪਾਕ ਉਮੀਦ ਦੀਆਂ। ਇੱਥੇ ਰੱਬ ਬਰਾਬਰ ਮਿਲਿਆ ਸਨਮਾਨ ਕਬੀਰ ਜੁਲਾਹੇ ਨੂੰ, ਨਾਮਦੇਵ ਕੋਈ ਛੀਂਬਾ ਵੀ ਬੈਠਾ ਹੈ ਕੱਟ ਖੱਟ ਕੇ ਲਾਹੇ ਨੂੰ। ਇੱਥੇ ਸੈਨ ਨਾਈ ਵੀ ਉਧਰ ਗਿਆ ਤੇ ਰੁਤਬਾ ਪਾਇਆ ਧੰਨੇ ਨੇ, ਇਹਦੇ ਇੱਕ ਇੱਕ ਪਾਵਨ ਪੰਨੇ ਤੇ ਖਿਲਰੇ ਕਈ ਮੋਤੀ ਪੰਨੇ ਨੇ। ਮਨ ਚਿਤ ਲਾ ਕੇ ਪੜ੍ਹੇ ਕੋਈ ਗੁਰੂ ਨੌਵੇਂ ਦੇ ਸ਼ਲੋਕਾਂ ਨੂੰ, ਮਿਲਦਾ ਰਾਹ ਹਕੀਕਤ ਦਾ ਕਲਯੁਗ ਦਿਆਂ ਭੁੱਲੇ ਲੋਕਾਂ ਨੂੰ। ਅਗਿਆਨਤਾ ਦੇ ਹਨੇਰੇ ਦੇ ਅੰਦਰ ਗਿਆਨ ਦਾ ਪ੍ਰਕਾਸ਼ ਕਰਦੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਰਬ ਸਾਂਝੀਵਾਲਤਾ ਦਾ ਉਪਦੇਸ਼ ਬਖਸ਼ਿਸ਼ ਕਰਦੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਇੱਕ ਇੱਕ ਬੋਲ ਅਟਲ ਸਚਾਈ ਹੈ। ਗੁਰੂ ਗ੍ਰੰਥ ਸਾਹਿਬ ਜੀ ਇੱਕ ਸ਼ਾਂਤੀ ਦਾ ਅਮੁੱਕ ਖਜ਼ਾਨਾ ਨੇ।
ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਸਾਨੂੰ ਹਰ ਪੱਖ ਤੋਂ ਸੁਚੇਤ ਕੀਤਾ, ਸਾਡਾ ਖਾਣਾ ਕੈਸਾ ਹੋਵੇ, ਸਾਡਾ ਰਹਿਣਾ ਕੈਸਾ ਹੋਵੇ, ਸਾਡਾ ਸੌਣਾ ਕੈਸਾ ਹੋਵੇ, ਸਾਡਾ ਬੋਲਣਾ ਕੈਸਾ ਹੋਵੇ, ਸਾਡਾ ਸਮਾਜ ਦੇ ਅੰਦਰ ਵਿਚਰਨਾ ਕੈਸਾ ਹੋਵੇ, ਸਾਡਾ ਪਰਿਵਾਰ ਦੇ ਨਾਲ ਵਿਹਾਰ ਕੈਸਾ ਹੋਵੇ, ਅਸੀਂ ਧਾਰਮਿਕ ਤੌਰ ਦੇ ਉੱਤੇ ਕੈਸੇ ਹੋਈਏ। ਹਰ ਇੱਕ ਪੱਖ ਤੋਂ ਜੀਵਨ ਜਾਂਚ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਸਾਨੂੰ ਦ੍ਰਿੜ ਕਰਵਾਈ ਹੈ। ਕੇਵਲ ਸਿੱਖਾਂ ਨੂੰ ਨਹੀਂ, ਹਰ ਜਿਸ ਵੀ ਧਰਮ ਦੀ ਬਾਤ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਕੀਤੀ, ਇੱਕ ਹੀ ਗੱਲ ਕੀਤੀ ਵੀ ਧਰਮ ਨੂੰ ਭੇਖ ਦੇ ਵਿੱਚੋਂ ਬਾਹਰ ਕੱਢ ਕੇ ਧਰਮ ਨੂੰ ਆਪਣੀ ਕਰਨੀ ਦਾ, ਆਪਣੀ ਰਹਿਣੀ ਦਾ ਹਿੱਸਾ ਬਣਾਇਆ ਜਾਵੇ। ਇੱਥੇ ਮੁਸਲਮਾਨ ਨੂੰ ਵੀ ਸੱਚਾ ਮੁਸਲਮਾਨ ਬਣਨ ਦੀ ਤਾਕੀਦ ਕੀਤੀ ਗਈ, ਹਿੰਦੂ ਨੂੰ ਵੀ ਸੱਚਾ ਹਿੰਦੂ ਬਣਨ ਦੀ ਤਾਕੀਦ ਕੀਤੀ ਗਈ ਔਰ ਸਿੱਖ ਨੂੰ ਵੀ ਸੱਚਾ ਸਿੱਖ ਹੋਣ ਦੀ ਤਾਕੀਦ ਕੀਤੀ ਗਈ। ਇਸੇ ਕਰਕੇ ਦੁਨੀਆ ਭਰ ਦੇ ਅੰਦਰ ਜਿਹੜੇ ਵਿਦਵਾਨ ਲੋਕ ਸਨ, ਜਿਨ੍ਹਾਂ ਨੇ ਹਰ ਧਰਮ ਦੇ ਗ੍ਰੰਥਾਂ ਨੂੰ ਵਾਚਿਆ, ਪਰਖਿਆ, ਵਿਚਾਰਿਆ ਔਰ ਉਹਨਾਂ ਨੇ ਇਸ ਗੱਲ ਦਾ ਨਿਰਣਾ ਕੀਤਾ ਵੀ ਗੁਰੂ ਗ੍ਰੰਥ ਸਾਹਿਬ ਸਰਬੋਤਮ ਗ੍ਰੰਥ ਨੇ। ਰਾਮ ਕ੍ਰਿਸ਼ਨ ਦੰਬੀ ਸੰਨਿਆਸੀ ਵਰਗੇ ਜੋ ਹਿੰਦੂ ਮਤ ਦੇ, ਉਹਨੇ ਕੋਈ ਵੀ ਐਸਾ ਗ੍ਰੰਥ ਨਹੀਂ ਸੀ ਜਿਹੜਾ ਨਾ ਪੜ੍ਹਿਆ ਹੋਵੇ। ਜਦੋਂ ਆਖਰੀ ਸਮੇਂ ਉਹਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹਿਆ ਤੇ ਫਿਰ ਉਹਨੇ ਇੱਕ ਪੁਸਤਕ ਲਿਖੀ, ਗੁਰੂ ਗ੍ਰੰਥ ਸਾਹਿਬ ਸਰਬੋਤਮ ਗ੍ਰੰਥ। ਬੜੀ ਪੜ੍ਹਨ ਵਾਲੀ ਪੁਸਤਕ ਹੈ। ਖੈਰ, ਆਪਾਂ ਇਸ ਪਾਸੇ ਨੂੰ ਨਾ ਜਾਈਏ। ਕੁਝ ਕੁ ਮੈਂ ਆਪ ਜੀ ਦੇ ਨਾਲ ਮਹਾਨਤਾ ਦੇ ਬਾਰੇ ਦੇ ਅੰਦਰ ਵਿਚਾਰ ਕਰਨੀ ਹੈ। ਦੁਨੀਆ ਦੀ ਸਭ ਤੋਂ ਵੱਡੀ ਲਾਇਬ੍ਰੇਰੀ ਹੈ ਲਾਇਬ੍ਰੇਰੀ ਆਫ ਕਾਂਗਰਸ। ਇੰਗਲੈਂਡ ਦੇ ਅੰਦਰ ਹੈ, ਜਿਹਦਾ ਅਧਿਕਾਰ ਅਮਰੀਕਾ ਦੇ ਕੋਲ ਹੈ। ਇਹਦੀਆਂ 7 ਮੰਜ਼ਲਾਂ ਨੇ ਔਰ ਏਡੀ ਵੱਡੀ ਲਾਇਬ੍ਰੇਰੀ ਹੈ ਵੀ ਉੱਥੇ ਤੁਸੀਂ ਆਪਣੀ ਗੱਡੀ, ਆਪਣੀ ਕਾਰ ਦੇ ਉੱਤੇ ਟਰੈਵਲ ਕਰ ਸਕਦੇ ਜੀ। ਔਰ ਉੱਥੇ ਜਿਹੜੀ ਗ੍ਰੰਥਾਂ ਦੀ ਤਰਤੀਬ ਹੈ, ਉਹ ਕਿਸੇ ਧਰਮ ਦੇ ਆਧਾਰ 'ਤੇ ਨਹੀਂ ਕੀਤੀ ਗਈ। ਉਹਨਾਂ ਕਿਤਾਬਾਂ, ਉਹਨਾਂ ਗ੍ਰੰਥਾਂ ਦਾ ਮਹੱਤਵ ਦੇ ਆਧਾਰ ਦੇ ਉੱਤੇ ਉਹਨਾਂ ਦੀ ਤਰਤੀਬ ਦਿੱਤੀ ਗਈ ਹੈ, ਉਹਨਾਂ ਨੂੰ ਸਥਾਨ ਦਿੱਤਾ ਗਿਆ ਹੈ। ਜਿਸ ਦਾ ਜਿੰਨਾ ਉੱਚਾ ਰੁਤਬਾ ਹੈ, ਜਿੰਨੀ ਉੱਚੀਆਂ ਬਾਤਾਂ ਜਿਸ ਦੇ ਅੰਦਰ ਹੈ, ਉਹਨੂੰ ਓਨਾ ਉੱਚਾ ਸਥਾਨ ਦਿੱਤਾ ਗਿਆ ਹੈ। ਔਰ ਸਾਡੇ ਵਾਸਤੇ ਬੜੀ ਮਾਣਮੱਤੀ ਗੱਲ ਹੈ ਕਿ ਉਹ 7 ਮੰਜ਼ਲਾਂ ਨੇ ਔਰ ਸਭ ਤੋਂ ਉੱਪਰਲੀ ਮੰਜ਼ਲ, 7ਵੀਂ ਮੰਜ਼ਲ ਦੇ ਉੱਤੇ ਬੜੇ ਅਦਬ ਸਹਿਤ ਇੱਕ ਸ਼ਾਨਦਾਰ ਕਮਰੇ ਦੇ ਅੰਦਰ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੈ। ਉਹ ਕਹਿੰਦੇ ਨੇ ਵੀ ਗੁਰੂ ਗ੍ਰੰਥ ਸਾਹਿਬ ਦੁਨੀਆ ਦਾ ਸਰਵੋਤਮ ਗ੍ਰੰਥ ਹੈ। ਔਰ ਉਹ ਕਮਰੇ ਦੇ ਬਾਹਰ ਜਿਹੜੇ ਸ਼ਬਦ ਲਿਖੇ ਨੇ, ਉਹ ਸ਼ਬਦ ਨੇ ਲਾਰਡ ਆਫ the world, ਦੁਨੀਆ ਦਾ ਸਭ ਤੋਂ ਸੁਪਰੀਮ ਗ੍ਰੰਥ ਹੈ।
ਔਰ ਨਾਲ ਹੀ ਇੱਥੇ ਭਾਈ ਵੀਰ ਸਿੰਘ ਜੀ, ਭਾਈ ਰਣਧੀਰ ਸਿੰਘ ਜੀ, ਉਹਨਾਂ ਦੀਆਂ ਜਿੰਨੀਆਂ ਵੀ ਪੁਸਤਕਾਂ ਨੇ, ਗ੍ਰੰਥ ਨੇ, ਉਹਨਾਂ ਸਾਰੀਆਂ ਦਾ ਸੰਗ੍ਰਹਿ ਹੈ। ਔਰ ਉੱਥੇ ਜਿਹੜੀਆਂ ਨੇ MP3 CDs ਜਿਨ੍ਹਾਂ ਦੇ ਅੰਦਰ ਗੁਰਬਾਣੀ ਦਾ ਪਾਠ ਹੈ, ਉਹ ਵੀ ਸ਼ੋਭਨੀਕ ਹੈ। ਔਰ ਇਹ ਗੱਲ ਉਹ ਕਹਿੰਦੇ ਨੇ ਵੀ ਗ੍ਰੰਥ ਦਾ ਸਥਾਨ ਗ੍ਰੰਥ ਦੇ ਮਹੱਤਵ ਦੇ ਆਧਾਰ ਦੇ ਉੱਤੇ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਮਹੱਤਤਾ ਸਭ ਤੋਂ ਉੱਚੀ ਹੈ। ਇਸੇ ਕਰਕੇ ਸਭ ਤੋਂ ਉੱਚੇ ਸਥਾਨ ਦੇ ਉੱਤੇ ਸਾਹਿਬ ਜੀ ਦਾ ਪ੍ਰਕਾਸ਼ ਹੈ। ਇਹ ਸਾਡੇ ਵਾਸਤੇ ਬੜੀ ਮਾਣ ਵਾਲੀ ਗੱਲ ਹੈ। ਔਰ ਦੂਸਰਾ ਹੈ ਦੁਨੀਆ ਦਾ ਸਭ ਤੋਂ ਵੱਡਾ ਖੋਜ ਕੇਂਦਰ, ਜਿਹਨੂੰ ਅਸੀਂ ਨਾਸਾ ਆਖਦੇ ਨੇ, ਵਾਸ਼ਿੰਗਟਨ ਅਮਰੀਕਾ ਦੇ ਅੰਦਰ। ਸਾਡੇ ਦੇਸ਼ ਦੀ ਇੱਕ ਵਿਗਿਆਨੀ ਹੋਈ ਹੈ ਕਲਪਨਾ ਚਾਵਲਾ, ਮਰਹੂਮ ਕਲਪਨਾ ਚਾਵਲਾ, ਜਿਹਦੀ ਇੱਕ ਪਲੇਨ ਹਾਦਸੇ ਦੇ ਅੰਦਰ ਮੌਤ ਹੋ ਗਈ। ਉਹਦੇ ਪਿਤਾ ਉਹਨਾਂ ਨੂੰ 2004 ਦੇ ਅੰਦਰ ਇਸ ਖੋਜ ਕੇਂਦਰ ਨਾਸਾ ਦੇ ਅੰਦਰ ਜਾਣ ਦਾ ਸੁਭਾਗ ਮਿਲਿਆ। ਜਦੋਂ ਉੱਥੇ ਦੌਰਾ ਕੀਤਾ ਤੇ ਉਹਨਾਂ ਨੇ ਜਿਹੜੀ ਨਾਸਾ ਦੇ ਅੰਦਰ ਇੱਕ ਲਾਇਬ੍ਰੇਰੀ ਹੈ, ਇੱਕ ਪੁਸਤਕਾਲਿਆ ਹੈ, ਆਮ ਤੌਰ 'ਤੇ ਮੈਂ ਅੱਜ ਵੀ ਕਈ ਵਿਦਵਾਨਾਂ ਨੂੰ ਸੁਣ ਰਿਹਾ ਸਾਂ, ਇਹ ਗੱਲ ਦਾ ਜ਼ਿਕਰ ਕਰਦੇ ਸਨ ਕਿ ਨਾਸਾ ਦੇ ਅੰਦਰ ਸਭ ਤੋਂ ਉੱਚੇ ਸਥਾਨ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ। ਮੈਂ ਬੇਨਤੀ ਕਰਾਂ, ਨਾਸਾ ਦੇ ਅੰਦਰ ਸਾਹਿਬ ਜੀ ਦਾ ਪ੍ਰਕਾਸ਼ ਨਹੀਂ, ਕਿ ਸਿੱਖ ਧਰਮ ਨੇ ਇਜਾਜ਼ਤ ਨਹੀਂ ਦਿੱਤੀ ਵੀ ਉੱਥੇ ਬੜੇ ਸਤਿਕਾਰ ਅਦਬ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਵਾਸਤੇ ਚਾਹੀਦਾ ਹੈ, ਉੱਥੇ ਉਹ ਨਹੀਂ ਕਰ ਸਕਦੇ ਸਨ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਅੰਗਰੇਜ਼ੀ ਅਨੁਵਾਦ ਹੈ, ਤਰਜਮਾ ਹੈ, ਉਹਦੀਆਂ ਜਿਹੜੀਆਂ ਪੋਥੀਆਂ ਨੇ, ਉਹ ਉੱਥੇ ਉਹਨਾਂ ਨੇ ਉਹ ਜਿਹੜੇ ਖੰਡ ਨੇ ਉਹ ਰੱਖੇ ਨੇ ਤੇ ਉਹ ਖੰਡ ਉਹਨਾਂ ਨੇ ਕਲਪਨਾ ਚਾਵਲਾ ਦੇ ਪਿਤਾ ਜੀ ਨੂੰ ਦਿਖਾਏ ਤੇ ਨਾਲ ਉਹਨਾਂ ਨੇ ਦੱਸਿਆ ਵੀ ਜਦੋਂ ਕੋਈ ਵਿਗਿਆਨੀ ਬ੍ਰਹਿਮੰਡ ਦੀ ਖੋਜ ਔਰ ਖੋਜਬੀਨ ਕਰਦੇ ਥੱਕ ਜਾਂਦੇ ਆ ਨਾ, ਕਿਉਂਕਿ ਜਿਹੜਾ ਖੋਜ ਦੇ ਵਾਸਤੇ ਜਿਹੜਾ ਪੀਸ ਆਫ ਮਾਈਂਡ ਬਹੁਤ ਜ਼ਿਆਦਾ ਚਾਹੀਦਾ ਹੈ, ਟਿਕਾਊ ਮਨ ਦਾ, ਬੜੇ ਬਰੀਕੀ ਦੇ ਨਾਲ ਕੰਮ ਕਰਨਾ ਪੈਂਦਾ, ਤੇ ਇਸੇ ਕਰਕੇ ਜਿਹੜਾ ਦਿਮਾਗ ਹੈ ਇਹਦੇ ਅੰਦਰ ਬੜਾ ਥਕੇਵਾਂ ਆਉਂਦਾ ਹੈ ਤੇ ਉਹ ਜਦੋਂ ਥੱਕ ਜਾਂਦੇ ਨੇ ਤੇ ਉਹਨਾਂ ਨੂੰ ਫਿਰ ਪ੍ਰੇਰਨਾ ਦੀ ਜ਼ਰੂਰਤ ਹੁੰਦੀ, ਜਾਂ ਕਈ ਵਾਰੀ ਅੱਕ ਜਾਂਦੇ ਨੇ, ਕਿਸੇ ਖੋਜ ਦੇ ਉੱਤੇ ਲੱਗੇ ਨੇ ਤੇ ਉਹ ਖੋਜ ਕਿਸੇ ਸਿਰੇ ਨਹੀਂ ਲੱਗ ਰਹੀ, ਮਨੁੱਖ ਅੱਕ ਜਾਂਦਾ ਹੈ। ਤੇ ਜਦੋਂ ਫਿਰ ਉਹਨਾਂ ਨੂੰ ਪ੍ਰੇਰਨਾ ਦੀ ਜ਼ਰੂਰਤ ਹੁੰਦੀ ਹੈ ਤੇ ਆਪਣੀ ਆਤਮਾ ਦੇ ਟਿਕਾਊ ਦੀ ਜ਼ਰੂਰਤ ਹੁੰਦੀ ਹੈ, ਤੇ ਉਹ ਕਹਿੰਦੇ ਨੇ ਫਿਰ ਉਹ ਗੁਰੂ ਨਾਨਕ ਸਾਹਿਬ ਜੀ ਦੀਆਂ ਕਵਿਤਾਵਾਂ, ਗੁਰੂ ਨਾਨਕ ਸਾਹਿਬ ਜੀ ਦੇ ਦਿਵਿਆ ਗੀਤ ਤੇ ਉਹਨਾਂ ਦੇ ਅਨੁਵਾਦ ਪੜ੍ਹਦੇ ਨੇ, ਉਹ ਸ਼ਬਦ ਗੀਤ ਵਰਤਦੇ ਨੇ। ਜੋ ਭਗਤ ਕਬੀਰ ਜੀ ਕਹਿੰਦੇ ਨਾ, ਲੋਕ ਜਾਣੇ ਇਹ ਗੀਤ ਹੈ ਇਹ ਤੋਂ ਬ੍ਰਹਮ ਵਿਚਾਰ।
ਪਰ ਉਹ ਕਹਿੰਦੇ ਜਦੋਂ ਆਤਮਾ ਨੂੰ ਟਿਕਾਓ ਦੀ ਜ਼ਰੂਰਤ ਹੈ ਔਰ ਪੀਸ ਆਫ ਮਾਈਂਡ ਦੀ ਜ਼ਰੂਰਤ ਹੈ, ਉਦੋਂ ਫਿਰ ਉਹ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਪੜ੍ਹਦੇ ਨੇ ਤੇ ਜੋ ਬ੍ਰਹਮੰਡ ਦੇ ਵਿਸਮਾਦ ਅਤੇ ਅਚਰਜਤਾ ਦਾ ਬਹੁਤ ਜਿਹੜਾ ਹੈ ਉਹ ਸਤਵਾਚਕ ਤਰੀਕੇ ਦੇ ਨਾਲ ਵਰਣਨ ਕਰਦੇ ਨੇ ਗੁਰੂ ਨਾਨਕ ਸਾਹਿਬ ਜੀ। ਔਰ ਉਹ ਇਹ ਗੱਲ ਕਹਿੰਦੇ ਨੇ ਕਿ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਔਰ ਉਹਨਾਂ ਦੇ ਦਿਵਿਆ ਗੀਤ ਜਾਂ ਉਹਨਾਂ ਦੀਆਂ ਕਵਿਤਾਵਾਂ ਦੇ ਤੁੱਲ ਦੁਨੀਆ ਦੇ ਅੰਦਰ ਹੋਰ ਕੋਈ ਗ੍ਰੰਥ ਨਹੀਂ। ਕਈ ਗੁਰਬਾਣੀ ਦੀਆਂ ਪੰਕਤੀਆਂ ਨੂੰ ਲੈ ਕਰਕੇ ਉਹ ਆਪਣੇ ਖੋਜ ਦਾ ਵਿਸ਼ਾ ਚੁਣਦੇ ਨੇ, ਪਰ ਗੁਰੂ ਗ੍ਰੰਥ ਸਾਹਿਬ ਜੀ ਵਿਗਿਆਨ ਤੋਂ ਵੀ ਉੱਚੇ ਨੇ। ਵਿਗਿਆਨ ਦੇ ਨਾਲ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਕੋਈ ਤੁਲਨਾ ਨਹੀਂ ਕੀਤੀ ਜਾ ਸਕਦੀ। ਸੋ ਮੇਰੇ ਕਹਿਣ ਤੋਂ ਭਾਵ ਸੀ ਕਿ ਦੁਨੀਆ ਦੇ ਅੰਦਰ ਉਹ ਮੰਨਦੇ ਨੇ ਲੋਕ ਵੀ ਸਭ ਤੋਂ ਜੇ ਕੋਈ ਉੱਚੇ ਰੁਤਬੇ ਦਾ ਗ੍ਰੰਥ ਹੈ, ਉਹ ਗੁਰੂ ਗ੍ਰੰਥ ਸਾਹਿਬ ਜੀ ਨੇ। ਔਰ ਇਸ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਇਹ ਬਖਸ਼ਿਸ਼ ਹੈ ਵੀ ਇਸ ਗ੍ਰੰਥ ਨੂੰ ਕੋਈ ਵੀ ਪੜ੍ਹੇ, ਕੋਈ ਵੀ ਵਾਚੇ, ਕੋਈ ਵੀ ਆਪਣੀ ਜ਼ਿੰਦਗੀ ਦੇ ਅੰਦਰ ਗੁਰਬਾਣੀ ਨੂੰ ਧਾਰਨ ਕਰੇ, ਉਸ ਦਾ ਜਿਹੜਾ ਹੈ ਉਧਾਰ ਹੈ, ਉਸ ਦਾ ਜਿਹੜਾ ਹੈ ਉਸ ਨੂੰ ਆਤਮਿਕ ਆਨੰਦ ਜ਼ਰੂਰ ਮਿਲੇਗਾ। ਇਹ ਬਖਸ਼ਿਸ਼ ਕਰਦੇ ਆ ਗੁਰੂ ਜੀ, ਕਿਸੇ ਦੀ ਜਾਤ ਪਤ ਧਰਮ ਇਹ ਨਹੀਂ ਤੱਕਦੇ। ਇਸ ਰਹਿਮਤ ਭਰੇ ਖਜ਼ਾਨੇ ਚੋਂ, ਮਹਿਖਾਨੇ ਚੋਂ, ਇਸ ਰਹਿਮਤ ਭਰੇ ਮਹਿਖਾਨੇ ਚੋਂ ਕੋਈ ਘੁੱਟ ਪੀਏ, ਕੋਈ ਜਾਮ ਪੀਏ, ਇਹ ਪੀਣ ਵਾਲੇ ਦੀ ਮਰਜ਼ੀ ਹੈ। ਇਹ ਜਿਹੜਾ ਅਮੋਲਕ ਖਜ਼ਾਨਾ ਹੈ, ਅਮੁੱਕ ਖਜ਼ਾਨਾ ਹੈ, ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਦਾਨਾ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵੱਧਦੋ ਜਾਈ। ਜਿੰਨਾ ਮਰਜ਼ੀ ਉਸ ਨੂੰ ਖਾਈਏ, ਖਰਚੀਏ, ਵਰਤੀਏ, ਜ਼ਿੰਦਗੀ ਦੇ ਅੰਦਰ ਗੁਰਬਾਣੀ ਨੂੰ ਆਧਾਰ ਬਣਾਈਏ, ਇਹ ਖਜ਼ਾਨੇ ਦੇ ਅੰਦਰ ਕੋਈ ਤੋਟਾ ਨਹੀਂ। ਉਹ ਪੀਣ ਵਾਲੇ ਦੀ ਮਰਜ਼ੀ ਹੈ, ਕੋਈ ਘੁੱਟ ਪੀਵੇ, ਕੋਈ ਜਾਮ ਪੀਵੇ, ਕੋਈ ਸੁਬਾਹ ਪੀਏ, ਕੋਈ ਸ਼ਾਮ ਪੀਏ, ਕੋਈ ਰਾਮ ਪੀਏ, ਕੋਈ ਰਹੀਮ। ਪੀਵਣ ਤੇ ਕੋਈ ਬੰਦਸ਼ ਨਹੀਂ, ਕੋਈ ਸੁਬਾਹ ਪੀਏ, ਕੋਈ ਸ਼ਾਮ ਪੀਏ, ਕੋਈ ਰਾਮ ਪੀਏ, ਕੋਈ ਰਹੀਮ ਪੀਏ, ਕੋਈ ਇੱਕ ਓੰਕਾਰ ਦਾ ਨਾਮ ਪੀਏ, ਚਾਹੇ ਕੋਈ ਮੁਸਲਮਾਨ ਆਵੇ, ਚਾਹੇ ਕੋਈ ਰਾਮ ਰਾਮ ਕਹਿਣ ਵਾਲਾ ਹਿੰਦੂ ਆਵੇ, ਚਾਹੇ ਕੋਈ ਇੱਕ ਓੰਕਾਰ ਦਾ ਧਾਰਨੀ ਗੁਰਸਿੱਖ ਆਵੇ, ਜਿਹੜਾ ਵੀ ਇਸ ਖਜ਼ਾਨੇ ਦੇ ਵਿੱਚੋਂ ਅੰਮ੍ਰਿਤ ਰੂਪੀ ਨਾਮ ਪੀਵੇਗਾ, ਇੱਥੇ ਕੋਈ ਮੋਮਨ ਕਾਫਰ ਨਹੀਂ, ਕੋਈ ਖਾਸ ਪੀਏ, ਕੋਈ ਆਮ ਪੀਏ, ਜਿਸ ਕਾਸਦ ਪੀਤੀ ਇੱਕ ਵਾਰੀ ਉਹਨੂੰ ਸੱਚਖੰਡ ਤੱਕ ਮਖਮੂਰ ਕਰੇ, ਮੇਰਾ ਸਤਿਗੁਰ ਰਹਿਮਤ ਪਾ ਆਪਣੀ ਹਰ ਦਾਮਨ ਨੂੰ ਭਰਪੂਰ ਕਰੇ। ਸਤਿਗੁਰੂ ਹਰ ਇੱਕ ਦੀ ਭਾਵਨਾ ਨੂੰ ਪੂਰਨ ਕਰਦੇ ਨੇ, ਕੋਈ ਵੀ ਹੋਵੇ। ਬਸ ਸ਼ਰਤ ਹੈ, ਜੇ ਕੋ ਖਾਵੇ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਜੋ ਵੀ ਖਾਏਗਾ, ਜੋ ਵੀ ਜ਼ਿੰਦਗੀ ਦੇ ਅੰਦਰ ਧਾਰਨ ਕਰੇਗਾ, ਗੁਰਬਾਣੀ ਉਸ ਨੂੰ ਆਤਮਿਕ ਆਨੰਦ ਬਖਸ਼ਿਸ਼ ਕਰੇਗੀ।
ਇੱਕ ਭਾਈ ਗੁਰਦਾਸ ਜੀ ਦਾ ਕਵਿਤ ਹੈ, ਜਿਹਦੇ ਅੰਦਰ ਭਾਈ ਸਾਹਿਬ ਜੀ ਨੇ ਬੜੀਆਂ ਸੋਹਣੀਆਂ ਉਦਾਹਰਨਾਂ ਦਿੱਤੀਆਂ ਵੀ ਕੋਈ ਸਮੁੰਦਰ ਦੇ ਉੱਤੇ ਜਾਵੇ, ਉੱਥੇ ਜਾ ਕਰਕੇ ਉਸ ਨੂੰ ਪੁੱਛਿਆ ਜਾਵੇ ਵੀ ਸਮੁੰਦਰ ਦੇ ਅੰਦਰ ਤੂੰ ਕੀ ਦੇਖਿਆ? ਉਹ ਆਖੇ ਕਿ ਮੈਂ ਪਾਣੀ ਦੇਖਿਆ। ਇੱਕ ਆਮ ਮਨੁੱਖ ਨੂੰ ਕੇਵਲ ਪਾਣੀ ਹੀ ਨਜ਼ਰ ਆ ਰਿਹਾ ਹੈ, ਪਰ ਜਿਹੜਾ ਉਸ ਦੇ ਅੰਦਰ ਡੁਬਕੀ ਲਾਉਣਾ ਜਾਣਦਾ ਹੈ, ਜਿਹੜਾ ਮਰਜੀਵੜਾ ਹੈ, ਜਿਹੜਾ ਉਸ ਦੇ ਅੰਦਰ ਡੁੱਬਣਾ ਜਾਣਦਾ ਹੈ, ਉਸ ਨੂੰ ਉਸ ਸਮੁੰਦਰ ਦੀ ਤਹਿ ਦੇ ਵਿੱਚੋਂ ਕੀਮਤੀ ਪਦਾਰਥਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਬੜੇ ਅਮੋਲਕ ਖਜ਼ਾਨੇ ਨੇ ਉਸ ਸਤਹ ਦੇ ਉੱਤੇ। ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਇੱਕ ਮਹਾਨ ਸਾਗਰ ਹੈ, ਪਰ ਇਹ ਵੀ ਚੇਤੇ ਰੱਖਣਾ, ਸਮੁੰਦਰ ਦੀ ਸਾਗਰ ਦੀ ਸਾਰ, ਸਰਵਰ ਦੀ ਸਾਰ ਕੇਵਲ ਹੰਸ ਨੂੰ ਹੋਇਆ ਕਰਦੀ, ਬਗਲਿਆਂ ਨੂੰ ਨਹੀਂ। ਜਿਹੜੇ ਬਗਲੇ ਨੇ, ਇਹ ਐਸਾ ਹੈ, ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗੇ ਨਹੀਂ ਦੂਰੇ। ਇਹ ਗੁਰੂ ਗ੍ਰੰਥ ਸਾਹਿਬ ਰੂਪੀ ਸਾਗਰ ਕੀਮਤੀ ਰਤਨਾਂ ਦੇ ਨਾਲ ਭਰਪੂਰ ਹੈ, ਪਰ ਜਿਹੜੇ ਹੰਸ ਰੂਪੀ ਸੰਤ ਜਨ ਨੇ ਉਹੀ ਇਸ ਦੇ ਵਿੱਚ ਚੁਬਕੀ ਮਾਰ ਕੇ ਇਸ ਦੇ ਵਿੱਚੋਂ ਆਤਮਿਕ ਆਨੰਦ ਦੀ ਪ੍ਰਾਪਤੀ ਕਰਦੇ ਨੇ। ਜਿਹੜੇ ਹੰਸ ਬਿਰਤੀ ਦੇ ਲੋਕ ਨੇ, ਹੰਸ ਉਹ ਸਮੁੰਦਰ ਦੀ ਸਾਰ ਨੂੰ ਨਹੀਂ ਜਾਣਦਾ, ਉਹ ਛੱਪੜੀਆਂ ਤੋਂ ਉਹ ਨਹਾਉਣ ਦਾ ਆਦੀ ਹੋ ਜਾਂਦਾ ਹੈ, ਉਹ ਗੰਦਗੀ ਦੇ ਅੰਦਰ ਚੁੰਝਾਂ ਮਾਰਨ ਦਾ ਆਦੀ ਹੁੰਦਾ ਹੈ। ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਪੱਲੇ ਨੂੰ ਛੱਡ ਕਰਕੇ ਅਣਮੱਤੀਆਂ ਦੇ ਅੱਗੇ ਸਿਜਦੇ ਕਰਨੇ, ਇਹ ਸਮੁੰਦਰ ਨੂੰ, ਸਾਗਰ ਨੂੰ ਛੱਡ ਕਰਕੇ, ਮਾਨ ਸਰੋਵਰ ਹੰਸ ਨੂੰ ਛੱਡ ਕਰਕੇ ਇਹ ਛੱਪੜੀਆਂ ਦੇ ਨਹਾਉਣ ਦੇ ਤੁੱਲ ਹੈ। ਔਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅੰਦਰ ਇੰਨੀ ਦ੍ਰਿੜਤਾ ਹੈ, ਇੰਨਾ ਸੱਚ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਮਨੁੱਖ ਨੂੰ ਕਿਸੇ ਪ੍ਰਕਾਰ ਦਾ ਨਾ ਕੋਈ ਡਰਾਵਾ ਦਿੱਤਾ, ਨਾ ਕੋਈ ਲਾਲਚ ਦਿੱਤਾ। ਜੈਸੇ ਅੱਜ ਢੰਡੋਰੇ ਪਿੱਟੇ ਜਾ ਰਹੇ ਨਾ ਵੀ ਅਸੀਂ ਪ੍ਰੇਅਰ ਕਰਾਂਗੇ, ਅਸੀਂ ਪ੍ਰਾਰਥਨਾ ਕਰਾਂਗੇ, ਤੁਹਾਡੀ ਪੱਥਰੀ ਬਾਹਰ ਨਿਕਲ ਆਵੇਗੀ, ਤੁਹਾਡਾ ਕੈਂਸਰ ਦਾ ਰੋਗ ਕੱਟਿਆ ਜਾਵੇਗਾ, ਤੁਹਾਡੀਆਂ ਕਿਡਨੀਆਂ ਜਿਹੜੀਆਂ ਖਰਾਬ ਨੇ ਉਹ ਠੀਕ ਹੋ ਜਾਣਗੀਆਂ। ਇਹੋ ਜਿਹੇ ਜਿਹੜੇ ਲਾਲਚ ਦਿੱਤੇ ਜਾ ਰਹੇ ਨੇ, ਇਹ ਕੇਵਲ ਤੇ ਕੇਵਲ ਧਰਮ ਦੇ ਨਾਮ ਦੇ ਉੱਤੇ ਪਖੰਡ ਹੋ ਰਹੇ ਨੇ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਐਸਾ ਕੋਈ ਲਾਲਚ ਨਹੀਂ ਦਿੱਤਾ, ਬਲਕਿ ਡੰਕੇ ਦੀ ਚੋਟ ਦੇ ਉੱਤੇ ਔਰ ਬੜੀ ਦਲੇਰਾਨਾ ਤਰੀਕੇ ਦੇ ਨਾਲ ਇਹ ਗੱਲ ਕਹਿ ਦਿੱਤੀ ਵੀ ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਬਾਣੀ ਪੜ੍ਹਨ ਵਾਲਾ ਇਹ ਨਾ ਸਮਝੀਂ ਵੀ ਜੇ ਤੂੰ ਬਾਣੀ ਪੜ੍ਹੇਗਾ ਤੇਰੀ ਜੀਵਨ ਦੇ ਅੰਦਰ ਕੇਵਲ ਤੇ ਕੇਵਲ ਸੁੱਖ ਹੀ ਆਉਣਗੇ, ਨਹੀਂ, ਦੁੱਖ ਵੀ ਆਉਣਗੇ। ਪਰ ਗੁਰਬਾਣੀ ਆਤਮਿਕ ਬਲ ਨੂੰ ਇੰਨਾ ਕੁ ਉੱਚਿਆਂ ਚੁੱਕ ਦਿੰਦੀ ਹੈ, ਗੁਰਬਾਣੀ ਜਿਹੜੀ ਸਾਡੀ ਆਤਮਿਕ ਅਵਸਥਾ ਨੂੰ ਇੰਨਾ ਉੱਚਿਆਂ ਚੁੱਕ ਦਿੰਦੀ ਹੈ ਕਿ ਜਿੱਥੇ ਚੱਲ ਕਰਕੇ ਮਨੁੱਖ ਨੂੰ ਇਸ ਸਰੀਰ ਦੇ ਦੁੱਖ ਸੁੱਖ ਦੀ ਕੋਈ ਪਰਵਾਹ ਨਹੀਂ ਰਹਿ ਜਾਂਦੀ। ਸਰੀਰ ਦੇ ਉੱਤੇ ਆਰਾ ਚੱਲੇ, ਬੰਦ ਬੰਦ ਕੱਟੇ ਜਾਣ, ਜਿਹੜਾ ਗੁਰਬਾਣੀ ਦੇ ਨਾਲ ਜੁੜ ਕਰਕੇ ਆਤਮਿਕ ਆਨੰਦ ਦੀ ਪ੍ਰਾਪਤੀ ਹੁੰਦੀ, ਉਸ ਖੇੜੇ ਦੇ ਅੰਦਰ ਕਦੇ ਵਿਨਾਸ਼ ਨਹੀਂ ਹੁੰਦਾ। ਇਹ ਗੁਰਬਾਣੀ ਦੀ ਰਹਿਮਤ ਹੈ।
ਗੁਰਬਾਣੀ ਨੇ ਡਰ ਨਹੀਂ ਦਿੱਤਾ, ਨਾ ਨਰਕ ਦਾ ਡਰ ਦਿਖਾਇਆ, ਨਾ ਸੁਰਗ ਦਾ ਲਾਲਚ ਦਿੱਤਾ। ਸੁਰਗ ਕਿਆ ਨਰਕ ਕਿਆ ਸੁਰਗ ਵਿਚਾਰਾ ਸੰਤਨ ਦੋ ਰਾਤੇ। ਨਾ ਇੱਥੇ ਇਹ ਦਾਅਵਾ ਕੀਤਾ ਜਾਂਦਾ ਹੈ ਵੀ ਭਾਈ ਤੁਸੀਂ ਇੰਨੇ ਪਾਠ ਕਰੋ, ਤੁਹਾਡੀ ਆਹ ਜਿਹੜਾ ਰੋਗ ਹੈ ਇਹ ਕੱਟਿਆ ਜਾਵੇਗਾ। ਇਹ ਤਾਂ ਗੁਰਬਾਣੀ ਆਤਮਿਕ ਸ਼ਾਂਤੀ ਦਾ ਖਜ਼ਾਨਾ ਹੈ। ਉਹ ਵੱਖਰੀ ਗੱਲ ਹੈ ਵੀ ਅਸੀਂ ਕੇਵਲ ਤੇ ਕੇਵਲ ਆਪਣੀਆਂ ਨਿੱਜੀ ਲੋੜਾਂ ਦੀ ਪ੍ਰਾਪਤੀ ਦੇ ਵਾਸਤੇ ਉਹ ਗੁਰਬਾਣੀ ਪੜ੍ਹਦੇ ਹਾਂ। ਕਿਸੇ ਨੇ ਚੁਪਹਿਰਿਆਂ ਦੇ ਨਾਂ ਦੇ ਦਿੱਤਾ, ਕਿਸੇ ਨੇ ਕੋਈ ਹੋਰ ਨਾਮ ਦੇ ਨਾਮ ਦੇ ਉੱਤੇ ਕਈ ਤਰ੍ਹਾਂ ਦੇ ਜਿਹੜੇ ਪਖੰਡ ਨੇ ਉਹ ਗੁਰਬਾਣੀ ਦੇ ਨਾਲ ਜੋੜ ਦਿੱਤੇ ਗਏ। ਇਹ ਸਾਡੀ ਘਾਟ ਹੈ, ਗੁਰਬਾਣੀ ਦੇ ਅੰਦਰ ਐਸਾ ਕੋਈ ਲਾਲਚ ਜਾਂ ਡਰਾਵਾ ਨਹੀਂ। ਹਾਂ, ਗੁਰੂ ਸਾਗਰ ਨੂੰ ਛੱਡ ਕਰਕੇ, ਗੁਰੂ ਦੇ ਉੱਤੇ ਅਕੀਦੇ ਨੂੰ, ਭਰੋਸੇ ਨੂੰ ਛੱਡ ਕਰਕੇ ਕਿਸੇ ਹੋਰ ਪਾਸੇ ਨੂੰ ਤੁਰਨਾ, ਇਹ ਕੇਵਲ ਛੱਪੜੀਆਂ ਦੇ ਨਹਾਉਣ ਦੇ ਤੁੱਲ ਹੈ। ਜਿਹੜਾ ਸਿੱਖ ਹੈ ਉਹਦਾ ਪੂਰਨ ਵਿਸ਼ਵਾਸ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਹੋਵੇ, ਉਹਦਾ ਸਿਰ ਕਿਸੇ ਦੇ ਅੱਗੇ ਨਾ ਝੁਕੇ, ਕੇਵਲ ਗੁਰੂ ਗ੍ਰੰਥ ਸਾਹਿਬ ਤੇ ਅਕਾਲ ਪੁਰਖ ਦਾ ਪੁਜਾਰੀ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸਾਨੂੰ ਉਪਦੇਸ਼ ਬਖਸ਼ੇ, ਜੈਸੇ ਗੁਰੂ ਨਾਨਕ ਸਾਹਿਬ ਜੀ ਨੇ ਉਪਦੇਸ਼ ਬਖਸ਼ਿਸ਼ ਕੀਤਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇਸੇ ਤਰ੍ਹਾਂ ਦਸਵੇਂ ਪਾਤਸ਼ਾਹ ਜੀ ਨੇ ਉਪਦੇਸ਼ ਬਖਸ਼ਿਸ਼ ਕੀਤੇ ਨੇ, ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ ਦੀਦਾਰ ਖਾਲਸੇ ਕਾ। ਖਾਲਸੇ ਤੋਂ ਭਾਵ ਗੁਰੂ ਪੰਥ ਤੇ ਪੂਜਾ ਸ਼ਬਦ ਕੀ ਗੁਰੂ ਗ੍ਰੰਥ। ਗੁਰੂ ਗ੍ਰੰਥ ਤੇ ਗੁਰੂ ਪੰਥ ਤੋਂ ਬਿਨਾਂ ਜਿਹੜਾ ਸਾਡਾ ਉਹ ਸਜਦਾ ਕਿਸੇ ਹੋਰ ਦੇ ਅੱਗੇ ਨਹੀਂ ਹੋ ਸਕਦਾ। ਇੰਨਾ ਭਰੋਸਾ ਹੋਵੇ, ਜੈਸੇ ਮਹਾਨ ਕੋਸ਼ ਗ੍ਰੰਥ ਹੈ ਭਾਈ ਕਾਹਨ ਸਿੰਘ ਨਾਭਾ ਜੀ ਦਾ ਲਿਖਿਆ ਹੋਇਆ, ਉਹਦੇ ਅੰਦਰ ਉਹਨਾਂ ਨੇ ਇੱਕ ਕਵੀ ਨਿਹਾਲ ਸਿੰਘ ਜੀ ਦੇ ਜਿਹੜੇ ਬੋਲ ਨੇ ਉਹ ਐਡਿਟ ਕੀਤੇ ਨੇ। ਕਾਹੂ ਕੋ ਭਰੋਸੋ ਜ਼ਮੀਨ ਕੋ ਜ਼ਮਾਨੇ ਵਿੱਚ, ਕਾਹੂ ਕੋ ਭਰੋਸੋ ਜੋਰ ਚਾਕਰੀ ਜਹਾਜ਼ ਪੇ, ਕਾਹੂ ਕੋ ਭਰੋਸੋ ਭਾਰੀ ਸ਼ਾਹ ਪਾਤਸ਼ਾਹ ਮੀਤ, ਕਾਹੂ ਕੋ ਭਰੋਸੋ ਕੁਟੰਬੀ ਕਰੇ ਪਾ ਕਾਜ ਪੇ। ਕਹਿੰਦੇ ਕਿਸੇ ਨੂੰ ਭਰੋਸਾ ਹੋਵੇਗਾ ਵੀ ਮੇਰੇ ਕੋਲ ਬੜੀ ਜ਼ਮੀਨ ਜਾਇਦਾਦ ਹੈ, ਉਹਨਾਂ ਦਾ ਆਸਰਾ ਹੋਵੇਗਾ, ਕਿਸੇ ਦੇ ਜਹਾਜ਼ ਚੱਲਦੇ ਹੋਣਗੇ, ਉਹਦੇ ਨੌਕਰ ਚਾਕਰ ਹੋਣਗੇ, ਕਿਸੇ ਦੇ ਜਿਹੜੇ ਉਹ ਕਿਸੇ ਵੱਡੇ ਮੰਤਰੀ, ਕਿਸੇ ਪ੍ਰਧਾਨ ਮੰਤਰੀ, ਰਾਸ਼ਟਰਪਤੀ ਤੱਕ ਦੇ ਲਿੰਕ ਹੋਣਗੇ, ਉਹਨਾਂ ਦੇ ਆਸਰੇ ਦੇ ਉੱਤੇ ਜੀਵਨ ਜਿਉਂਦਾ ਹੋਵੇਗਾ। ਕਿਸੇ ਦੇ ਜਿਹੜੇ ਰਿਸ਼ਤੇਦਾਰ ਨੇ ਉਹਦੇ ਕੁਟੰਬ ਦਾ ਬਹੁਤ ਵੱਡਾ ਕਾਰੋਬਾਰ ਹੋਵੇਗਾ, ਉਹ ਆਖੇਗਾ ਵੀ ਮੇਰੇ ਸਾਰੇ ਕਾਰੋਬਾਰ ਇਹ ਸਵਾਰਨਗੇ। ਕਾਹੂ ਕੋ ਭਰੋਸੋ ਦੇਵ ਬਾਣੀ ਅਰ ਪਾਰਸੀ ਕੋ, ਕਾਹੂ ਕੋ ਭਰੋਸੋ ਸੰਤ ਗਿਰੀ ਕੀ ਮਜਾਜ ਪੇ। ਕਿਸੇ ਨੂੰ ਵਿਦਵਤਾ ਦਾ ਆਸਰਾ ਹੋਵੇਗਾ, ਕਿਸੇ ਨੂੰ ਕਿਸੇ ਸੰਤ ਜਨ ਦਾ, ਕਿਸੇ ਅਖੌਤੀ ਸਾਧ ਦਾ ਆਸਰਾ ਹੋਵੇਗਾ। ਕਾਹੂ ਕੋ ਭਰੋਸੋ ਜੋ ਚਾਰ ਚਾਕਰੀ ਚਲਾਕੀ ਚੋਕ, ਕਿਸੇ ਨੂੰ ਚਤੁਰਾਈਆਂ ਤੇ ਆਪਣੀ ਸੁੰਦਰਤਾ ਦੇ ਉੱਤੇ ਵਿਸ਼ਵਾਸ ਹੋਵੇਗਾ। ਪਰ ਕਹਿੰਦੇ ਮੋਕੋ ਤੋ ਭਰੋਸੋ ਏਕ ਗ੍ਰੰਥ ਮਹਾਰਾਜ ਪੇ। ਜਿਹੜਾ ਅਸਲ ਗੁਰੂ ਕਾ ਸਿੱਖ ਹੈ ਉਹਦਾ ਭਰੋਸਾ, ਉਹਦਾ ਅਕੀਦਾ, ਉਹਦਾ ਵਿਸ਼ਵਾਸ ਵਾਹਦ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਹੋਵੇ। ਇਹਦੋਂ ਵੱਡਾ ਦੁਨੀਆ ਦੇ ਉੱਤੇ ਕੋਈ ਖਜ਼ਾਨਾ ਨਹੀਂ।
ਸੋ ਇਹ ਵੀਡੀਓ ਹੈ ਕੁਝ ਲੰਮੇਰੀ ਹੁੰਦੀ ਜਾ ਰਹੀ ਹੈ, ਇਸੇ ਕਰਕੇ ਮੈਂ ਆਪਣੇ ਵਿਚਾਰਾਂ ਨੂੰ ਇੱਥੇ ਸੰਕੋਚਦਾ ਹਾਂ। ਇਹ ਬਣਾਉਣ ਦਾ ਮਤਲਬ ਇਹੀ ਹੈ ਕਿ ਸਾਡਾ ਅਕੀਦਾ, ਸਾਡਾ ਵਿਸ਼ਵਾਸ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਬਣੇ। ਗੁਰੂ ਗ੍ਰੰਥ ਸਾਹਿਬ ਜੀ ਦੇ ਦਾਮਨ ਨੂੰ ਛੱਡ ਕਰਕੇ, ਗੁਰੂ ਘਰ ਦੇ ਦਾਮਨ ਨੂੰ ਛੱਡ ਕਰਕੇ ਅਸੀਂ ਕਿਸੇ ਹੋਰ ਪਾਸੇ ਨਾ ਦੇਖੀਏ। ਸਾਡਾ ਕੇਵਲ ਤੇ ਕੇਵਲ ਗ੍ਰੰਥ ਹੈ, ਗੁਰੂ ਗ੍ਰੰਥ ਤੇ ਪੰਥ ਹੈ। ਇਹ ਗੁਰਬਾਣੀ ਦੇ ਵਿੱਚ ਹਰ ਤਰ੍ਹਾਂ ਦੀ ਜਿਹੜੀ ਹੈ ਉਹ ਪ੍ਰਾਪਤੀ ਹੈ। ਜੈਸੇ ਤੋ ਸਕਲ ਨਿਧ ਪੂਰਨ ਸਮੁੰਦਰ ਵਿਖੇ ਹੰਸ ਮਰਜੀਵਾ ਨਿਹਚੇ ਪ੍ਰਸਾਦ ਪਾਵਈ। ਜਿਵੇਂ ਹੰਸ ਦੇ ਅੰਦਰ ਕਈ ਤਰ੍ਹਾਂ ਦੇ ਪਦਾਰਥ ਨੇ, ਪਰ ਜਿਹੜਾ ਹੰਸ ਬਿਰਤੀ ਦੇ ਨਾਲ ਡੁਬਕੀ ਮਾਰਨੀ ਜਾਣਦਾ ਹੋਵੇਗਾ, ਮਰਜੀਵੜਾ ਹੋਵੇਗਾ, ਉਸੇ ਨੂੰ ਹੀ ਪ੍ਰਾਪਤ ਹੋਣਗੇ। ਜੈਸੇ ਬਨ ਵਿਖੇ ਮਲਿਆਗਰ ਸੌਂਧਾ ਕਪੂਰ ਸੋਧ ਕੇ ਸੁਬਾਸੀ ਸੁਬਾਸ ਮਹਿਕਾਵਈ। ਆਮ ਬੰਦੇ ਤੋਂ ਪੁੱਛਿਆ ਜਾਵੇ ਜੰਗਲ ਦੇ ਅੰਦਰ ਕੀ, ਉਹ ਆਖੇਗਾ ਕਿ ਕੰਡਿਆਲੇ ਰੁੱਖਾਂ ਤੋਂ ਬਗੈਰ ਹੋਰ ਕੀ ਹੋ ਸਕਦਾ ਹੈ, ਕੁਝ ਜੰਗਲੀ ਜਾਨਵਰ ਹੋਣਗੇ। ਪਰ ਜਿਹੜੇ ਵਾਸ਼ਨਾ ਨੂੰ ਪਕੜਨਾ ਜਾਣਦੇ ਨੇ, ਉਹ ਸੁੰਘ ਕਰਕੇ ਦੱਸ ਦਿੰਦੇ ਨੇ ਵੀ ਇਹਦੇ ਅੰਦਰ ਚੰਦਨ ਦੇ ਬ੍ਰਿਖ ਨੇ, ਮਲਿਆਗਰ ਹੈ, ਸੌਂਧਾ ਕਪੂਰ ਦੀ ਲੱਕੜੀ ਹੈ। ਉਹ ਪ੍ਰਗਟ ਕਰਕੇ ਸੰਸਾਰ ਦੇ ਸਾਹਮਣੇ ਰੱਖ ਦਿੰਦੇ ਨੇ। ਜੈਸੇ ਪਰਬਤ ਵਿਖੇ ਹੀਰਾ ਮਾਣਕ ਪ੍ਰਸਿੱਧ, ਖਨਵਾਰਾ ਖਨ ਜਗ ਵਿਖੇ ਪ੍ਰਗਟਾਵਈ। ਕੋਈ ਪਹਾੜਾਂ ਤੇ ਜਾਵੇ, ਉਹ ਪਹਾੜਾਂ ਦੀ ਸੁੰਦਰਤਾ ਨੂੰ ਦੇਖਦਾ, ਹਰਿਆਵਲ ਨੂੰ ਦੇਖਦਾ, ਝਰਨਿਆਂ ਨੂੰ ਦੇਖਦਾ ਹੈ। ਪਰ ਜਿਹੜਾ ਖਨਵਾਰਾ ਹੈ, ਉਹ ਪਹਾੜਾਂ ਦੇ ਅੰਦਰ ਲੁਕੇ ਹੋਏ ਕੀਮਤੀ ਹੀਰਿਆਂ ਨੂੰ, ਕੀਮਤੀ ਮੋਤੀਆਂ ਨੂੰ ਤੱਕਦਾ ਹੈ। ਇਸੇ ਤਰ੍ਹਾਂ ਕੋਈ ਬਾਹਰੋਂ ਮੱਥਾ ਟੇਕ ਕਰਕੇ ਮੁੜ ਗਿਆ, ਕਿਸੇ ਨੇ ਖੜ੍ਹੇ ਹੋ ਕਰਕੇ ਸਾਹਮਣੇ ਅਰਦਾਸ ਕੀਤੀ, ਪਰਿਕਰਮਾ ਕੀਤੀਆਂ ਤੇ ਉਹ ਕੁਝ ਉਹ ਮੁੜ ਗਿਆ, ਕੋਈ ਸੰਗਤ ਦੇ ਅੰਦਰ ਬੈਠ ਕਰਕੇ ਚਲਾ ਗਿਆ, ਮੁਬਾਰਕ ਹੈ। ਜਿਹੜਾ ਕਿਸੇ ਵੀ ਤਰੀਕੇ ਦੇ ਨਾਲ ਗੁਰੂ ਘਰ ਦੇ ਅੰਦਰ ਆ ਰਿਹਾ, ਬੜੀ ਵੱਡੀ ਰਹਿਮਤ ਤੇ ਮੁਬਾਰਕ ਹੈ। ਪਰ ਜਿਹਨੇ ਗੁਰਬਾਣੀ ਦੇ ਅੰਦਰ ਚੁਬਕੀ ਮਾਰਨੀ ਸਿੱਖ ਲਈ ਕਿ ਜਿਹੜੀ ਬਾਤ ਗੁਰੂ ਅਰਜਨ ਸਾਹਿਬ ਜੀ ਨੇ ਆਖੀ ਸੀ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਇਹ ਥਾਲ ਦੇ ਅੰਦਰ ਸੱਤ ਹੈ, ਸੰਤੋਖ ਹੈ, ਵਿਚਾਰ ਹੈ। ਤੇ ਜਿਸ ਨੇ ਉਹ ਵਿਚਾਰ ਨੂੰ ਧਾਰਨ ਕਰ ਲਿਆ, ਉਹਦੇ ਵਾਸਤੇ ਫਿਰ ਤੈਸੇ ਗੁਰਬਾਣੀ ਵਿਖੇ ਸਗਲ ਪਦਾਰਥ ਹੈ, ਜੋਈ ਜੋਈ ਖੋਜੇ ਸੋਈ ਸੋਈ ਨਿਪਜਾਵਈ। ਉਹਨੂੰ ਹਰ ਪ੍ਰਕਾਰ ਦਾ ਸੁੱਖ, ਹਰ ਪ੍ਰਕਾਰ ਦਾ ਆਨੰਦ ਗੁਰਬਾਣੀ ਦੇ ਵਿੱਚੋਂ ਪ੍ਰਾਪਤ ਹੁੰਦਾ। ਬਹੁਤ ਸਾਰੀਆਂ ਐਸੀਆਂ ਰੂਹਾਂ ਨੇ ਜਿਨ੍ਹਾਂ ਨੇ ਭਾਵਨਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਸ਼ਨ ਕੀਤੇ। ਉਹਨਾਂ ਨੂੰ ਦਸਾਂ ਪਾਤਸ਼ਾਹੀਆਂ ਦੇ ਪ੍ਰਤੱਖ ਜਿਹੜੇ ਦੀਦਾਰੇ ਨੇ, ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ ਹੋਏ। ਉਹਨਾਂ ਨੂੰ ਅਕਾਲ ਪੁਰਖ ਦੇ ਦੀਦਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ ਹੋਏ। ਸਤਿਗੁਰੂ ਰਹਿਮਤ ਕਰਨ, ਸਾਡਾ ਵੀ ਅਕੀਦਾ ਸਾਹਿਬ ਜੀ ਦੀ ਬਾਣੀ ਦੇ ਉੱਤੇ ਬਣ ਆਵੇ। ਅਸੀਂ ਵੀ ਇਹ ਕੇਵਲ ਉੱਪਰੋਂ ਸਾਡੇ ਬੋਲ ਨਾ ਹੋਣ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਸਾਡਾ ਮਨ ਵੀ ਇਸ ਗੱਲ ਨੂੰ ਮੰਨ ਜਾਵੇ ਕਿ ਮਹਾਨ ਸਤਿਗੁਰੂ ਨੇ, ਇਸ ਤੋਂ ਉੱਚੀ ਹੋਰ ਦੁਨੀਆ ਦੇ ਅੰਦਰ ਕੋਈ ਵੀ ਸ਼ੈ ਨਹੀਂ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਬਖਸ਼ ਦੇਣੀਆਂ। ਗੁਰੂ ਫਤਿਹ ਨਾਲ ਸਾਂਝ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।